ਆਸਟ੍ਰੇਲੀਆ ਦੇ Adelaide ਦੇ ਵਿੱਚ 24 ਸਾਲਾ ਪੰਜਾਬੀ ਨੌਜਵਾਨ ਨੂੰ ਸੜਕ ਹਾਦਸੇ ਦਾ ਜ਼ਿੰਮੇਦਾਰ ਮੰਨਦੇ ਹੋਏ ਅਦਾਲਤ ਨੇ ਉਸ ਨੂੰ 5 ਸਾਲ 2 ਮਹੀਨੇ ਦੀ ਕੈਦ ਦੀ ਸਜ਼ਾ ਸੁਣਾਈ ਹੈ। ਇਸ ਹਾਦਸੇ ਦੇ ਵਿੱਚ ਇੱਕ 40 ਸਾਲਾ ਮਹਿਲਾ ਦੀ ਮੌਤ ਹੋ ਗਈ ਸੀ। ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ TimesXP Punjabi. Punjabi ਮੂਲ ਦੇ 24 ਸਾਲਾ ਨੌਜਵਾਨ ਭੁਪਿੰਦਰ ਸਿੰਘ ਨੂੰ ਡਿਸਟ੍ਰਿਕਟ ਅਦਾਲਤ ਨੇ 18 ਮਾਰਚ 2023 ਨੂੰ ਹੋਏ ਇੱਕ ਭਿਆਨਕ ਸੜਕ ਹਾਦਸੇ ਦੇ ਵਿੱਚ 40 ਸਾਲਾ ਕ੍ਰਿਸਟੀਨ ਸੈਂਡਫੋਰਡ ਦੀ ਮੌਤ ਦੇ ਦੋਸ਼ ਦੇ ਵਿੱਚ 5 ਸਾਲ ਤੇ 2 ਮਹੀਨੇ ਦੀ ਜੇਲ੍ਹ ਦੀ ਸਜ਼ਾ ਸੁਣਾਈ ਹੈ। ਇਹ ਹਾਦਸਾ ਵਿੰਜ਼ਰ ਗਾਰਡਨ ਦੇ ਨਾਰਥ ਈਸਟ ਰੋਡ ਤੇ ਵਾਪਰਿਆ, ਜਦੋਂ ਭੁਪਿੰਦਰ ਸਿੰਘ ਦੀ ਫੋਰਡ ਮਸਟੈਂਗ ਕਾਰ ਨੇ 160 ਕਿਲੋਮੀਟਰ ਪ੍ਰਤੀ ਘੰਟੇ ਦੀ ਰਫ਼ਤਾਰ ਦੇ ਨਾਲ ਕ੍ਰਿਸਟੀਨ ਦੀ ਹੋਲਡਨ ਕੋਮੋਡੋਰ ਕਾਰ ਨੂੰ ਟੱਕਰ ਮਾਰੀ। ਕ੍ਰਿਸਟੀਨ ਸੈਂਡਫੋਰਡ, ਜੋ ਕਿ ਦੋ ਬੱਚਿਆਂ ਦੀ ਮਾਂ ਸੀ, ਆਪਣੇ ਘਰ ਤੋਂ ਸਿਰਫ 500 ਮੀਟਰ ਦੀ ਦੂਰੀ ਤੇ ਘਰ ਦਾ ਸਮਾਨ ਖਰੀਦਣ ਲਈ ਨੇੜਲੇ OTR petrol pump ਤੇ ਗਈ ਸੀ। ਅਦਾਲਤ ਨੂੰ ਦੱਸਿਆ ਗਿਆ ਕਿ ਭੁਪਿੰਦਰ ਸਿੰਘ ਆਪਣੇ ਦੋਸਤ ਨੂੰ ਮਿਲਣ ਜਾ ਰਿਹਾ ਸੀ, ਜਦੋਂ ਉਸਨੇ ਬਹੁਤ ਹੀ ਤੇਜ਼ ਰਫ਼ਤਾਰ ਦੇ ਨਾਲ ਗੱਡੀ ਚਲਾਈ। ਜੱਜ ਪੌਲ ਮਸਕਟ ਨੇ ਕੇਸ ਦੀ ਸੁਣਵਾਈ ਕਰਦੇ ਹੋਏ ਕਿਹਾ ਕਿ ਕ੍ਰਿਸਟੀਨ ਦੀ ਮੌਤ ਪੂਰੀ ਤਰ੍ਹਾਂ ਟਾਲੀ ਜਾ ਸਕਦੀ ਸੀ, ਜੇਕਰ ਭੁਪਿੰਦਰ ਸਿੰਘ ਨੇ ਸਪੀਡ ਲਿਮਿਟ ਨਿਯਮ ਦੀ ਪਾਲਣਾ ਕੀਤੀ ਹੁੰਦੀ। ਅੱਗੋਂ ਉਹਨਾਂ ਨੇ ਕਿਹਾ ਕਿ ਤੁਹਾਡੀ ਗੱਡੀ ਦੀ ਬੇਕਾਬੂ ਰਫ਼ਤਾਰ ਦੇ ਕਾਰਨ ਤੁਹਾਨੂੰ ਟੱਕਰ ਤੋਂ ਬਚਣ ਦਾ ਕੋਈ ਵੀ ਮੌਕਾ ਨਹੀਂ ਮਿਲਿਆ। ਭੁਪਿੰਦਰ ਸਿੰਘ ਨੇ ਅਦਾਲਤ ਦੇ ਵਿੱਚ ਖਤਰਨਾਕ ਡਰਾਈਵਿੰਗ ਦੇ ਕਾਰਨ ਮੌਤ ਦਾ ਦੋਸ਼ ਕਬੂਲ ਕਰ ਲਿਆ ਤੇ ਪਛਤਾਵਾ ਵੀ ਜ਼ਾਹਿਰ ਕੀਤਾ। ਉਸਨੇ ਅਪੀਲ ਕੀਤੀ ਸੀ ਕਿ ਜੇਲ੍ਹ ਦੀ ਬਜਾਏ ਉਸ ਨੂੰ ਘਰ ਦੇ ਵਿੱਚ ਨਜ਼ਰਬੰਦੀ ਦੀ ਸਜ਼ਾ ਦਿੱਤੀ ਜਾਵੇ, ਕਿਉਂਕਿ ਉਹ ਸਿੱਖ ਧਰਮ ਦੀ ਪਾਲਣਾ ਕਰਦਾ ਹੈ ਤੇ ਉਸ ਨੂੰ ਜੇਲ੍ਹ ਦੇ ਵਿੱਚ ਧਰਮ ਦੀ ਪਾਲਣਾ ਕਰਨ ਦੇ ਵਿੱਚ ਮੁਸ਼ਕਿਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਉਸਨੇ ਦੱਸਿਆ ਕਿ ਰਿਮਾਂਡ ਦੇ ਦੌਰਾਨ ਉਸਦੇ ਵਾਲਾਂ ਅਤੇ ਉਸਦੀ ਪਗੜੀ ਨੂੰ ਲੈ ਕੇ ਜੇਲ੍ਹ ਦੇ ਵਿੱਚ ਮਜ਼ਾਕ ਦਾ ਪਾਤਰ ਬਣਾਇਆ ਗਿਆ ਅਤੇ ਉਸ ਨੂੰ ਖਾਣ ਪੀਣ ਅਤੇ ਵਾਲਾਂ ਦੀ ਸਾਂਭ ਸੰਭਾਲ ਦੇ ਵਿੱਚ ਵੀ ਮੁਸ਼ਕਿਲ ਆਈ। ਪਰ ਜੱਜ ਮਸਕਟ ਨੇ ਕਿਹਾ ਕਿ ਸਿੱਖ ਧਰਮ ਦੀਆਂ ਮੁਸ਼ਕਿਲਾਂ ਨੂੰ ਸਜ਼ਾ ਦੇ ਵਿੱਚ ਰਿਆਇਤ ਦਾ ਆਧਾਰ ਨਹੀਂ ਮੰਨਿਆ ਜਾ ਸਕਦਾ। ਕ੍ਰਿਸਟੀਨ ਦੇ ਪਿਤਾ ਨੇ ਅਦਾਲਤ ਦੇ ਫੈਸਲੇ ਤੇ ਗਹਿਰਾ ਦੁੱਖ ਜ਼ਾਹਿਰ ਕੀਤਾ। ਉਹਨਾਂ ਨੇ ਕਿਹਾ ਕਿ ਉਹ ਭੁਪਿੰਦਰ ਸਿੰਘ ਦੀ ਸਜ਼ਾ ਦੇ ਫੈਸਲੇ ਤੋਂ ਹੈਰਾਨ ਨੇ, ਕਿਉਂਕਿ ਉਹ ਆਪਣੀ ਧੀ ਦੀ ਮੌਤ ਨੂੰ ਕਦੇ ਭੁੱਲ ਨਹੀਂ ਸਕਦੇ। ਅਦਾਲਤ ਨੇ ਵੀ ਮੰਨਿਆ ਕਿ ਭੁਪਿੰਦਰ ਸਿੰਘ ਦੀ ਲਾਪਰਵਾਹੀ ਨੇ ਨਾ ਸਿਰਫ ਇੱਕ ਪਰਿਵਾਰ ਨੂੰ ਤਬਾਹ ਕੀਤਾ, ਬਲਕਿ ਉਸ ਦੀ ਗਲਤੀ ਨੇ ਦੂਜਿਆਂ ਨੂੰ ਸੜਕ ਸੁਰੱਖਿਆ ਦਾ ਸਬਕ ਵੀ ਦਿੱਤਾ, ਜਿਸ ਦੇ ਨਾਲ ਕਿਸੇ ਦੀ ਜਾਨ ਜਾ ਸਕਦੀ ਹੈ। ਭੁਪਿੰਦਰ ਸਿੰਘ ਨੂੰ 5 ਸਾਲ ਤੇ 2 ਮਹੀਨੇ ਦੀ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ, ਜਿਸ ਦੇ ਵਿੱਚ ਉਹ ਘੱਟੋ-ਘੱਟ 4 ਸਾਲ ਜੇਲ੍ਹ ਦੇ ਵਿੱਚ ਹੀ ਰਹੇਗਾ। ਅਦਾਲਤ ਦਾ ਇਹ ਫੈਸਲਾ ਸੜਕ ਸੁਰੱਖਿਆ ਨੂੰ ਲੈ ਕੇ ਇੱਕ ਸਖਤ ਸੁਨੇਹਾ ਦਿੰਦਾ ਹੈ। ਜੱਜ ਮਸਕਟ ਦੇ ਮੁਤਾਬਿਕ ਇਹ ਘਟਨਾ ਸਮਾਜ ਨੂੰ ਸੁਰੱਖਿਅਤ ਡਰਾਈਵਿੰਗ ਅਤੇ ਸਪੀਡ ਲਿਮਿਟ ਦੀ ਪਾਲਣਾ ਦੀ ਮਹੱਤਤਾ ਦੱਸਦੀ ਹੈ, ਤਾਂ ਜੋ ਅਜਿਹੀਆਂ ਦੁਖਦਾਈ ਘਟਨਾਵਾਂ ਨੂੰ ਭਵਿੱਖ ਦੇ ਵਿੱਚ ਰੋਕਿਆ ਜਾ ਸਕੇ।